ਕਈ ਗੱਡੀਆਂ ਜਿਹੜੀਆਂ ਨੇ ਉਹ ਵੀ ਇੱਥੋਂ ਨਿਕਲ ਰਹੀਆਂ ਨੇ, ਪਰ ਜਿਹੜਾ ਪਾਣੀ ਹੈ ਉਹ ਇੱਥੇ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
2016 ਦੀ ਸਮੱਸਿਆ ਸੀ ਵੀ ਜਦੋਂ ਅਧਿਕਾਰੀਆਂ ਨੇ ਤੇ ਕੰਮ ਸ਼ੁਰੂ ਕੀਤਾ ਵੀ ਉਹਨਾਂ ਨੇ ਕੀ ਸਟੱਡੀ ਕਰੀ ਇਹਦੀ। ਉਹਨਾਂ ਨੂੰ ਮੰਨ ਲਓ ਕੋਈ ਨਵੀਂ ਸਮੱਸਿਆ ਤਾਂ ਹੈ ਨਹੀਂ ਸੀ ਪਾਣੀ ਦੀ ਇਹ, ਉਹਨਾਂ ਨੇ ਸਟੱਡੀ ਦੱਸੋ ਇਹਦੀ ਕੀ ਕਰੀ। ਪਹਿਲਾਂ ਸਟੱਡੀ ਕਰਦੇ ਫਿਰ ਇਹਦਾ ਕੰਮ ਕਰਦੇ। ਹੁਣ ਤੁਹਾਡੇ ਮੂਹਰੇ ਆ ਵੀ ਦੇਖੋ ਕੀ ਹਾਲ ਬਣਿਆ, ਟੋਏ ਪੈ ਗਏ ਸੜਕ ਦੇ ਸਾਰੇ, ਵੀ ਕੱਲ੍ਹ ਨੂੰ ਕੋਈ ਭਾਰੀ ਨੁਕਸਾਨ ਵੀ ਹੋ ਸਕਦਾ, ਜਾਨੀ ਨੁਕਸਾਨ ਵੀ ਹੋ ਸਕਦਾ ਚਲੋ ਕਿਸੇ ਦਾ ਜੀ।
ਵੋਟਾਂ ਤਾਂ ਲੈ ਲੈਂਦੇ ਨੇ, ਬਾਅਦ ਚ ਭੁੱਲ ਜਾਂਦੇ ਨੇ, ਫਿਰ ਇਹ ਹਾਲ ਸਾਨੂੰ ਭੋਗਣੇ ਪੈਂਦੇ ਨੇ। ਹਾਲੇ ਤਾਂ ਬਰਸਾਤ ਸ਼ੁਰੂ ਹੀ ਨਹੀਂ ਹੋਈ, ਹਾਲੇ ਤਾਂ ਹੋਣਾ ਬਾਕੀ ਹੈ। ਜਦ ਹੁਣ ਇਹ ਹਾਲ ਹੈ, ਬਾਅਦ ਚ ਕੀ ਹੋਣਾਗਾ? ਉਹ ਤਾਂ ਐਂ ਵੇਟ ਕਰ ਰਹੇ ਨੇ ਪ੍ਰਸ਼ਾਸਨ ਤਾਂ ਕਿ ਵੀ ਕਿੰਨੀਆਂ ਕੁ ਸਾਡੇ ਕੋਲ ਲਿਸਟਾਂ ਆਣ।
ਇੱਕ ਪਾਸੇ ਗਰਮੀ ਤੋਂ ਬਾਅਦ ਜਦੋਂ ਬਰਸਾਤਾਂ ਆਉਂਦੀਆਂ ਨੇ ਤਾਂ ਆਮ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਘਟਣੀਆਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਗਰਮੀ ਤੋਂ ਰਾਹਤ ਜਿਹੜੀ ਹੈ ਉਹ ਮਿਲਣੀ ਸ਼ੁਰੂ ਹੋ ਜਾਂਦੀ ਹੈ। ਪਰ ਦੂਜੇ ਪਾਸੇ ਜੋ ਹਾਲਾਤ ਨੇ ਪਟਿਆਲਾ ਦੇ, ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਪਟਿਆਲਾ ਦੇ ਇਸ ਇਲਾਕੇ ਦੇ ਵਿੱਚ ਜਿਹੜਾ ਪਾਣੀ ਹੈ ਉਹ ਖੜਾ ਹੋਇਆ ਪਿਆ ਹੈ। ਇਹ ਉਹ ਏਰੀਆ ਜਿਹੜਾ ਸਿਵਲ ਲਾਈਨ ਥਾਣੇ ਦੇ ਬਿਲਕੁਲ ਪਿੱਛੇ ਪੈਂਦਾ ਹੈ ਤੇ ਪੋਸ਼ ਇਲਾਕਾ ਮੰਨਿਆ ਜਾਂਦਾ, ਕਿਉਂਕਿ ਉਰੇ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ ਨੇ ਜ਼ਿਆਦਾਤਰ ਸਰਕਾਰੀ ਅਧਿਕਾਰੀਆਂ ਦੀਆਂ ਨੇ, ਸਰਕਾਰੀ ਕੋਠੀਆਂ ਨੇ। ਪਰ ਜਿਹੜੇ ਹਾਲਾਤ ਨੇ ਇੱਥੇ ਦੇ ਉਹ ਹੈਰਾਨ ਕਰ ਦੇਣ ਵਾਲੇ ਨੇ, ਕਿਉਂਕਿ ਪਾਣੀ ਜਿਹੜਾ ਇੱਥੇ ਉਹ ਕਈ ਗਿੱਠ ਜਿਹੜਾ ਹੈਗਾ ਉਹ ਇਕੱਠਾ ਹੋਇਆ ਪਿਆ ਹੈ। ਗੋਡਿਆਂ ਤੱਕ ਜਿਹੜਾ ਪਾਣੀ ਹੈ ਉਹ ਆ ਰਿਹਾ, ਗੱਡੀਆਂ ਤੱਕ ਇੱਥੇ ਡੁੱਬੀਆਂ ਹੋਈਆਂ ਨੇ। ਹਾਲਾਤ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਆਮ ਜਨਤਾ ਦੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਸੜਕ ਉੱਤੇ ਇੱਕ ਤੁਸੀਂ ਜਿਹੜਾ ਟੈਂਪੂ ਹੈ ਉਹ ਵੀ ਦੇਖ ਸਕਦੇ ਹੋ ਜਿਹੜਾ ਫਸਿਆ ਹੋਇਆ ਇੱਥੇ। ਜਦੋਂ ਇਹ ਇਸ ਸੜਕ ਦੇ ਉੱਤੇ ਆ ਰਿਹਾ ਸੀਗਾ ਤਾਂ ਪਾਣੀ ਇਕੱਠਾ ਹੋਣ ਕਾਰਨ ਇਹ ਜ਼ਮੀਨ ਦੇ ਵਿੱਚ ਧੱਸ ਜਾਂਦਾ। ਇਸ ਸਮੇਂ ਤੇ ਜਿਹੜੇ ਇਹਨੂੰ ਚਲਾਉਣ ਵਾਲੇ ਅਧਿਕਾਰੀ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕਿੰਨਾ ਸਮਾਂ ਹੋ ਗਿਆ ਵੀ ਇਹ ਇੱਥੇ ਫਸਿਆ ਹੋਇਆ ਹੈ। ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਨਾਮ ਵੀ ਵਿਨੋਦ ਕੁਮਾਰ ਨਾਮ ਹੈ ਜੀ ਆਪਣਾ।
ਕੀ ਹੋਇਆ ਕੀ ਹੈ, ਇਸ ਟੈਂਪੂ ਨੇ ਫਸਿਆ ਕਿਉਂ ਆ ਰਿਹਾ?
ਬਸ ਗੱਡੀ ਇਹ ਇੱਧਰ ਲੰਘ ਰਹੇ ਸੀਗੇ ਜੀ, ਬਸ ਪਤਾ ਨਹੀਂ ਸੀ ਗੱਡੀ 'ਚ ਗੱਡੀ ਦੱਬ ਗਈ ਅੰਦਰ।
ਕੋਈ ਨੁਕਸਾਨ ਵੀ ਹੋਇਆ ਕਿਸੇ ਦਾ ਉਰੇ?
ਨੁਕਸਾਨ ਨਹੀਂ ਹੋਇਆ ਕੁਛ, ਬਸ ਦੱਬ ਗਈ ਜੀ।
ਕੀ ਲੱਗਦਾ ਉਰੇ ਕੀ ਦਿੱਕਤ ਕੀ ਆਈ ਹੈ? ਕਿਉਂਕਿ ਜਿਵੇਂ ਇੱਕ ਸੜਕ ਹੈ, ਇਹ ਸੜਕ ਬਣੀ ਹੋਈ ਹੈ, ਇਹ ਵੀ ਨਹੀਂ ਕੋਈ ਕਿ ਕੋਈ ਕੱਚਾ ਏਰੀਆ ਸੀਗਾ ਤਾਂ ਟੈਂਪੂ ਘਸ ਗਿਆ, ਇੱਕ ਚੰਗਾ ਇਲਾਕਾ ਹੈ ਤਾਂ ਉਰੇ ਜਾ ਕੇ ਇਹੋ ਜਿਹੀ ਘਟਨਾ ਵਾਪਰਦੀ ਹੈ। ਤੁਹਾਨੂੰ ਲੱਗਦਾ ਵੀ ਕੱਲ ਨੂੰ ਕਿਸੇ ਹੋਰ ਨੂੰ ਵੀ ਕੋਈ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਇੱਥੇ?
ਬਿਲਕੁਲ ਆ ਸਕਦੀ ਹੈ ਜੀ, ਬਿਲਕੁਲ ਆ ਸਕਦੀ ਹੈ, ਤਾਂ ਐਕਸੀਡੈਂਟ ਹੋ ਸਕਦਾ ਜੀ ਬਥੇਰੇ ਵੀ, ਬਹੁਤ ਕੁਝ ਹੋ ਸਕਦਾ ਜੀ। ਕਿਉਂਕਿ ਜੀ ਦੇਖੋ ਆਮ ਗੱਡੀ ਫਸੀ ਹੈ, ਸ਼ੁਕਰ ਕਰੋ ਸਾਡੀ ਗੱਡੀ ਫਸੀ, ਮੋਟਰਸਾਈਕਲ ਨਹੀਂ ਗਿਰਿਆ ਕੋਈ, ਜਿਵੇਂ ਕੋਈ ਹੋਰ ਕੋਈ ਗੱਡੀ ਹੁੰਦੀ ਨੁਕਸਾਨ ਹੋ ਜਾਂਦਾ।
ਤੇ ਉਰੇ ਕੁਝ ਇਸ ਏਰੀਏ ਦੇ ਵਿਚਕਾਰ ਰਹਿਣ ਵਾਲੇ ਵਿਅਕਤੀ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਅੱਜ ਪਹਿਲੀ ਵਾਰ ਇੱਥੇ ਪਾਣੀ ਇਕੱਠਾ ਹੋਇਆ ਕਿ ਇਸ ਤੋਂ ਪਹਿਲਾਂ ਵੀ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਏਰੀਏ ਦੇ?
ਸਰ ਬਿਲਕੁਲ ਪੈਂਦਾ ਜੀ। ਸਰ ਇਹ 2016 ਤੋਂ ਸਮੱਸਿਆ ਜੀ। ਪਹਿਲਾਂ ਸਰ ਜਦੋਂ ਪਿੱਛੇ ਫਾਰਮ ਹੁੰਦਾ ਸੀ, ਡੈਰੀ ਫਾਰਮ, ਉਦੋਂ ਕੋਈ ਦਿੱਕਤ ਨਹੀਂ ਸੀ ਜੀ। 21-22 ਕਿੱਲੇ ਜਗ੍ਹਾ ਸੀਗੇ, ਬਾਹਨ ਸੀਗਾ, ਉੱਥੇ ਪਾਣੀ ਖੱਪ ਜਾਂਦਾ ਸੀ। ਜਦੋਂ ਕਲੋਨੀ ਕੱਟੀ ਗਈ ਪੁੱਡਾ ਦੀ, ਉਹ ਤੋਂ ਬਾਅਦ ਇੱਥੇ ਮੇਨ ਦਿੱਕਤ ਆਈ ਅਸਲ 'ਚ।
ਘੱਟੋ
ਜਿਹੜਾ ਇਲਾਕਾ ਉਹ ਵੀ ਕਹਿੰਦੇ ਵੀ ਉਰੇ ਸਰਕਾਰੀ ਕੋਠੀਆਂ ਨੇ, ਉਸ ਦੇ ਬਾਵਜੂਦ ਵੀ ਇੱਥੇ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ, ਕਿਉਂਕਿ ਕਾਫੀ ਜਿਹੜੇ ਅਫਸਰ ਹੋਣਗੇ ਉੱਥੇ ਰਹਿੰਦੇ ਹੋਣਗੇ। ਇਸ ਦੇ ਬਾਵਜੂਦ ਇਸ ਏਰੀਆ ਦੇ ਵਿਚਕਾਰ ਇਹ ਹਾਲਾਤ ਨੇ ਕਿ ਆਮ ਜਨਤਾ ਦਾ ਨਿਕਲਣਾ ਉੱਥੋਂ ਮੁਸ਼ਕਿਲ ਹੋਇਆ ਪਿਆ। ਜੇਕਰ ਕੋਈ ਟੂ ਵੀਲਰ ਤੇ ਉਹਨੇ ਨਿਕਲਣਾ ਚਾਹੁੰਦਾ, ਉਹ ਵੀ ਉਰੇ ਫਸ ਜਾਂਦਾ।
ਸਰ, ਗੱਲ ਐ ਤੁਹਾਨੂੰ ਦੱਸਣਾ ਚਾਹੁੰਦਾ ਸਰ, ਇਹ ਦੂਜੀ ਵਾਰ ਪ੍ਰੋਜੈਕਟ ਪਿਆ ਜੀ, ਇਹ ਤੋਂ ਪਹਿਲਾਂ ਵੀ ਇੱਕ ਪ੍ਰੋਜੈਕਟ ਪਿਆ ਸੀ ਤੇ ਸੀਵਰੇਜ ਨਹੀਂ ਸੀ ਸਰ। ਜਦੋਂ ਸੀਵਰੇਜ ਪਿਆ ਸੀ ਸਰ, ਉਹ ਵੀ ਖਰਾਬ ਹੋ ਗਿਆ ਸੀ। ਉਹਨੇ ਲੇਟੈਸਟ ਪ੍ਰੋਜੈਕਟ ਡਾਕਟਰ ਬਲਵੀਰ ਨੇ ਪਾਇਆ ਸੀ, ਕਿਉਂਕਿ ਉਹ ਇਨ ਟੱਚ ਰਹਿੰਦੇ ਸੀ ਇੱਥੇ। ਜਦੋਂ ਹਾਲਾਤ ਬਣਦੀ ਸੀ, ਉਹ ਹਮੇਸ਼ਾ ਆ ਕੇ ਵਿਜ਼ਿਟ ਕਰਦੇ ਸੀਗੇ। ਉਹਨਾਂ ਨੂੰ ਜੋ ਠੀਕ ਲੱਗਿਆ ਉਹਨਾਂ ਨੇ ਚਲੋ ਦਿੱਤਾ ਵੀ, ਕਰਵਾਇਆ ਵੀ। ਹੁਣ ਗੱਲ ਐ ਬਣਦੀ ਹੈ ਵੀ ਤੁਹਾਡੇ ਮੂਹਰੇ ਹੈ ਵੀ 2016 ਦੀ ਸਮੱਸਿਆ ਸੀ, ਵੀ ਜਦੋਂ ਅਧਿਕਾਰੀਆਂ ਨੇ ਤੇ ਕੰਮ ਸ਼ੁਰੂ ਕੀਤਾ ਵੀ ਉਹਨਾਂ ਨੇ ਕੀ ਸਟੱਡੀ ਕਰੀ ਇਹਦੀ। ਉਹਨਾਂ ਨੂੰ ਮੰਨ ਲਓ ਕੋਈ ਨਵੀਂ ਸਮੱਸਿਆ ਤਾਂ ਹੈ ਨਹੀਂ ਸੀ ਪਾਣੀ ਦੀ ਇਹ, ਉਹਨਾਂ ਨੇ ਸਟੱਡੀ ਦੱਸੋ ਇਹਦੀ ਕੀ ਕਰੀ। ਪਹਿਲਾਂ ਸਟੱਡੀ ਕਰਦੇ ਫਿਰ ਇਹਦਾ ਕੰਮ ਕਰਦੇ। ਹੁਣ ਤੁਹਾਡੇ ਮੂਹਰੇ ਆ ਵੀ ਦੇਖੋ ਕੀ ਹਾਲ ਬਣਿਆ ਵੀ, ਜਿਵੇਂ ਆਹ ਫਸੇ ਹੋਇਆ ਟੈਂਪੂ ਫਸਿਆ ਹੋਇਆ, ਆਹ ਸਾਈਡ ਤੇ ਟੋਏ ਪੱਟੇ ਹੋਏ ਨੇ, ਟੋਏ ਪੈ ਗਏ ਸੜਕ ਦੇ ਸਾਰੇ, ਵੀ ਕੱਲ੍ਹ ਨੂੰ ਕੋਈ ਭਾਰੀ ਨੁਕਸਾਨ ਵੀ ਹੋ ਸਕਦਾ, ਜਾਨੀ ਨੁਕਸਾਨ ਵੀ ਹੋ ਸਕਦਾ ਚਲੋ ਕਿਸੇ ਦਾ ਜੀ।
ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਪਟਿਆਲੇ ਦਾ ਇਹ ਇੱਕ ਉਹ ਏਰੀਆ ਮੰਨਿਆ ਜਾਣਾ ਜਿਹੜਾ ਡਿਵੈਲਪ ਹੈ, ਪਰ ਫਿਰ ਵੀ ਇੱਥੇ ਦੇ ਹਾਲਾਤ ਜਿਹੜੇ ਨੇ ਉਹ ਸਾਰਿਆਂ ਨੂੰ ਹੈਰਾਨ ਕਰ ਦੇਣ ਵਾਲੇ ਨੇ। ਗੋਡਿਆਂ ਤੱਕ ਜਿਹੜਾ ਪਾਣੀ ਹੈ ਉੱਥੇ ਖੜਾ ਹੋਇਆ ਪਿਆ ਹੈ। ਨਾਲ ਹੀ ਜਿਹੜੇ ਆਮ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਵੀ ਵੱਧਦੀਆਂ ਜਾ ਰਹੀਆਂ। ਜੇਕਰ ਕੋਈ ਵੀ ਸਕੂਲੀ ਬੱਚਾ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਦਾ ਤਾਂ ਉਹ ਵੀ ਇੱਥੇ ਫਸ ਜਾਂਦਾ ਹੈ। ਕਈ ਗੱਡੀਆਂ ਜਿਹੜੀਆਂ ਨੇ ਉਹ ਵੀ ਇੱਥੋਂ ਨਿਕਲ ਰਹੀਆਂ ਨੇ, ਪਰ ਜਿਹੜਾ ਪਾਣੀ ਹੈ ਉਹ ਇੱਥੇ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਦੇਰ ਪਹਿਲਾਂ ਇੱਥੇ ਕੁਝ ਵਿਅਕਤੀ ਵੀ ਮੌਜੂਦ ਸਨ ਜਿਨ੍ਹਾਂ ਦੇ ਜਿਹੜੇ ਵਹੀਕਲ ਨੇ ਉਹ ਵੀ ਇੱਥੇ ਫਸ ਗਏ ਨੇ। ਜਿਹੜੇ ਟੂ ਵੀਲਰ ਨੇ ਉਹ ਤਾਂ ਵੈਸੇ ਹੀ ਨਹੀਂ ਇੱਥੋਂ ਨਿਕਲ ਪਾ ਰਹੇ। ਦਿੱਕਤ ਹੈ ਜਿਹੜੀ ਉਹ ਆਮ ਲੋਕਾਂ ਦੇ ਲਈ ਵੱਧਦੀ ਜਾ ਰਹੀ ਹੈ ਦਿਨੋਂ ਦਿਨ, ਕਿਉਂਕਿ ਪਾਣੀ ਹੈ ਜਿਹੜਾ ਉਹ ਉਰੇ ਵੱਧ ਰਿਹਾ ਹੈ। ਤੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਆਮ ਜਨਤਾ ਹੈ ਇੱਥੋਂ ਦੀ ਨਿਕਲ ਰਹੀ ਹੈ। ਮੁਸ਼ਕਲ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ ਦਿਨੋਂ ਦਿਨ। ਬਰਸਾਤ ਜਿਵੇਂ ਜਿਵੇਂ ਅੱਗੇ ਮੌਸਮ ਵਧੇਗਾ ਤੇ ਜਿਹੜੇ ਪਟਿਆਲੇ ਦੇ ਵਿੱਚ ਕਈ ਥਾਵਾਂ ਉੱਤੇ ਇਹੋ ਜਿਹੇ ਏਰੀਏ ਨੇ ਜਿਹਦੇ ਉੱਤੇ ਪਾਣੀ ਜਿਹੜਾ ਖੜਾ ਹੋਇਆ ਪਿਆ। ਨਾਲ ਹੀ ਜੇਕਰ ਗੱਲ ਕਰੀਏ ਤਾਂ ਇੱਕ ਪਰਿਵਾਰ ਦੇ ਵੱਲੋਂ ਉੱਥੇ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜਾ ਪਾਣੀ ਹੈ ਉਹ ਡੂੰਘਾ ਵੀ ਹੈ ਇੱਥੇ, ਕਿਉਂਕਿ ਆਮ ਜਨਤਾ ਨੂੰ ਇੱਥੋਂ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਬਰਸਾਤ ਪੈਣ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਇਹ ਹਾਲਾਤ ਬਣੇ ਨੇ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਖਰ ਕਿਸ ਤਰੀਕੇ ਦੇ ਨਾਲ ਇੱਥੋਂ ਦੀ ਇਹ ਮੁਸ਼ੱਕਤ ਜਿਹੜੀ ਹੈ ਘਾਲੀ ਜਾ ਰਹੀ ਹੈ ਆਪਣੀ ਸਿਰਫ ਇੱਕ ਟੂ ਵੀਲਰ ਐਕਟਿਵਾ ਕੱਢਣ ਵਾਸਤੇ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਬਹੁਤ ਹੀ ਮੁਸ਼ਕਿਲ ਹੋ ਰਿਹਾ ਇੱਥੋਂ ਦੀ ਨਿਕਲਣਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਕੀ ਲੱਗਦਾ ਪਹਿਲੀ ਵਾਰ ਇਸ ਏਰੀਆ ਦੇ ਵਿਚਕਾਰ ਆਏ ਹੋ, ਜਾਣਕਾਰੀ ਨਹੀਂ ਸੀਗੀ ਵੀ ਐਵੇਂ ਐਕਟਿਵਾ ਫਸ ਜਾਂਦੀ ਹੈ?
मैं तो रिश्तेदार आया हूँ। हाँ जी।
ਪਹਿਲੀ ਵਾਰ ਇੱਥੇ ਮਤਲਬ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਹਿੰਦੇ ਨੇ ਵੀ ਕਾਫੀ ਵਾਰ ਇਸ ਏਰੀਆ ਦੇ ਵਿਚਕਾਰ ਪਾਣੀ ਖੜਦਾ ਹੈ।
हाँ जी, 2016 से है ये दिक्कत। वो देखो, फंस गए।
ਤੇ ਹੁਣ ਕੀ ਲੱਗਦਾ ਵੀ ਪ੍ਰਸ਼ਾਸਨ ਨੂੰ ਕੋਈ ਕਦਮ ਚੱਕਣੇ ਚਾਹੀਦੇ ਨੇ ਇਹਨੂੰ ਠੀਕ ਕਰਵਾਉਣ ਵਾਸਤੇ?
वो तो
ਤਾਂ ਪਹਿਲਾਂ ਹੀ ਚੱਕਣੇ ਚਾਹੀਦੇ ਸੀਗੇ ਵੀਰੇ, ਇੰਨੀ ਨੌਬਤ ਕਾਹਦੇ ਵਾਸਤੇ? ਜੇ ਹੁਣ ਕਿਸੇ ਦੇ ਸੱਟ ਫੇਟ ਲੱਗ ਜੇ, ਕਿਸੇ ਨੂੰ ਕੁਝ ਹੋ ਜੇ, ਫਿਰ ਕੀ ਕਿਹਾ ਜਾ ਸਕੇ ਜਾਂ ਉਹ ਕੀ ਕਰਨਗੇ? ਵੋਟਾਂ ਤਾਂ ਲੈ ਲੈਂਦੇ ਨੇ, ਬਾਅਦ ਚ ਭੁੱਲ ਜਾਂਦੇ ਨੇ, ਫਿਰ ਇਹ ਹਾਲ ਸਾਨੂੰ ਭੋਗਣੇ ਪੈਂਦੇ ਨੇ।
ਲੱਗਦਾ ਵੀ ਬਰਸਾਤਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਪੋਲ ਆ ਖੋਲਣੀ ਸ਼ੁਰੂ ਕਰਤੀ ਹੈ।
ਹਾਲੇ ਤਾਂ ਬਰਸਾਤ ਸ਼ੁਰੂ ਹੀ ਨਹੀਂ ਹੋਈ, ਹਾਲੇ ਤਾਂ ਹੋਣਾ ਬਾਕੀ ਹੈ। ਜਦ ਹੁਣ ਇਹ ਹਾਲ ਹੈ, ਬਾਅਦ ਚ ਕੀ ਹੋਣਾਗਾ? ਉਹ ਤਾਂ ਐਂ ਵੇਟ ਕਰ ਰਹੇ ਨੇ ਪ੍ਰਸ਼ਾਸਨ ਤਾਂ ਕਿ ਵੀ ਕਿੰਨੀਆਂ ਕੁ ਸਾਡੇ ਕੋਲ ਲਿਸਟਾਂ ਆਣ,
ਤਾਂ ਦੇਖ ਸਕਦੇ ਹੋ ਤੁਸੀਂ ਵੀ ਜਿਹੜੇ ਹਾਲਾਤ ਨੇ ਉਹ ਇੱਥੇ ਜਿਹੜੀ ਮੁਸ਼ਕਿਲ ਨਾਲ ਭਰੇ ਹੋਏ ਨੇ। ਆਮ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਜਾ ਰਹੀਆਂ, ਕਿਉਂਕਿ ਪਾਣੀ ਜਿਹੜਾ ਉਹ ਕਈ ਫੁੱਟ ਉੱਚਾ ਜਿਹੜਾ ਉਰੇ ਇਕੱਠਾ ਹੋਇਆ ਪਿਆ। ਪਟਿਆਲਾ ਤੋਂ ਪ੍ਰਭ ਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ।